ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਆ? ਉਮੀਦ ਆ ਸਾਰੇ ਠੀਕ ਠਾਕ ਹੋਵੋਗੇ। ਇੱਕ ਵਾਰੀ ਫੇਰ ਤੁਹਾਡਾ ਸਵਾਗਤ ਕਰਦੇ ਆ ਤੁਹਾਡੇ ਆਪਣੇ ਚੈਨਲ Janvar mehkama ਤੇ। ਜਿਹੜੇ ਜਿਹੜੇ ਵੀਰਾਂ ਨੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲ ਲੱਗਦੇ ਘੰਟੀ ਦੇ ਬਟਨ ਨੂੰ ਵੀ ਦਬਾ ਦਿਓ, ਤਾਂ ਜੋ ਆਪਣੀ ਹਰ ਇੱਕ ਵੀਡੀਓ ਤੁਹਾਡੇ ਕੋਲ ਸਮੇਂ ਸਿਰ ਪਹੁੰਚ ਸਕੇ। ਦੋਸਤੋ, ਜੇਕਰ ਆਪਾਂ ਪੋਲਟਰੀ ਫਾਰਮਿੰਗ ਦੀ ਗੱਲ ਕਰੀਏ ਤਾਂ ਆਪਾਂ ਨੂੰ ਹਮੇਸ਼ਾ ਇਹ ਰਹਿੰਦਾ ਕਿ ਜਿਹੜਾ ਫੀਡ ਦਾ ਖਰਚਾ ਆਪਾਂ ਕਿਵੇਂ ਘੱਟ ਕਰ ਸਕਦੇ ਹਾਂ ਤੇ ਵਾਜਬ ਰੇਟਾਂ 'ਚ ਆਪਾਂ ਮੁਰਗੀਆਂ ਨੂੰ ਜਿਹੜਾ ਉਹ ਪਾਲਣਾ। ਸੋ ਜੇਕਰ ਤੁਸੀਂ ਵੀ ਇਹ ਗੱਲ ਸੋਚਦੇ ਹੋ ਕਿ ਆਪਾਂ ਮੁਰਗੀਆਂ ਨੂੰ ਵਾਜਬ ਰੇਟਾਂ 'ਤੇ ਪਾਲ ਸਕੀਏ ਤੇ ਫੀਡ ਦਾ ਖਰਚਾ ਘੱਟ ਕਰ ਸਕੀਏ, ਤਾਂ ਇਹ ਵੀਡੀਓ ਤੁਹਾਡੇ ਲਈ ਬਹੁਤ ਜ਼ਿਆਦਾ ਖਾਸ ਹੋਣ ਵਾਲੀ ਆ। ਆਪਾਂ ਇਹ 'ਚ ਦੋ ਤਿੰਨ ਆਈਟਮਾਂ ਦੱਸਾਂਗੇ ਤੁਹਾਨੂੰ ਜੋ ਇਹ ਬਹੁਤ ਸ਼ੌਕ ਨਾਲ ਖਾਂਦੇ ਨੇ, ਤੇ ਦੂਸਰੀ ਗੱਲ ਆਪਾਂ ਨੂੰ ਉਹ ਸਸਤੀਆਂ ਵੀ ਬਹੁਤ ਪੈਂਦੀਆਂ ਨੇ, ਉਹਦੇ ਨਾਲ ਜਿਹੜਾ ਆਂਡੇ ਦੀ ਪ੍ਰੋਡਕਸ਼ਨ ਵੀ ਬਹੁਤ ਜ਼ਿਆਦਾ ਵੱਧਦੀ ਆ। ਸੋ ਵੀਡੀਓ ਨਾਲ ਅੰਤ ਤੱਕ ਬਣੇ ਰਹੋ। ਆਪਾਂ ਜਿਹੜੀਆਂ ਦੋ ਚਾਰ ਆਈਟਮਾਂ ਤੁਹਾਨੂੰ ਦੱਸਣ ਜਾ ਰਹੇ ਹਾਂ, ਉਹ ਫੀਡ ਤੋਂ ਬਹੁਤ ਜ਼ਿਆਦਾ ਸਸਤੀਆਂ ਪੈਂਦੀਆਂ ਨੇ, ਉਹ ਤੁਸੀਂ ਪਾ ਕੇ ਇਹਨਾਂ ਨੂੰ ਫੀਡ ਦਾ ਖਰਚਾ ਘੱਟ ਕਰ ਸਕਦੇ ਹੋ। ਸੋ ਜੇਕਰ ਤੁਸੀਂ ਵੀ ਫੀਡ ਦਾ ਖਰਚਾ ਘੱਟ ਕਰਨਾ ਚਾਹੁੰਦੇ ਹੋ ਤਾਂ ਤੁਸੀਂ ਇਹ ਵੀਡੀਓ ਨੂੰ ਅੰਤ ਤੱਕ ਦੇਖੋ, ਤਾਂ ਜੋ ਤੁਸੀਂ ਹਰ ਇੱਕ ਗੱਲਬਾਤ ਜਾਣ ਸਕੋ ਤੇ ਅੱਗੇ ਜਾ ਕੇ ਤੁਸੀਂ ਪੋਲਟਰੀ ਫਾਰਮਿੰਗ ਚੋਂ ਮੁਨਾਫਾ ਲੈ ਸਕੋ। ਦੋਸਤੋ, ਜਿਸ ਤਰ੍ਹਾਂ ਤੁਸੀਂ ਜਾਣਦੇ ਹੋ ਕਿ ਜਿਹੜੀ ਆਪਾਂ ਇਹਨਾਂ ਨੂੰ ਬਾਜ਼ਾਰੂ ਫੀਡ ਪਾਉਣੇ ਆ, ਬਾਜ਼ਾਰੂ ਲਿਆ ਕੇ, ਉਹ ਲਗਭਗ ਤੀਹ ਤੋਂ ਪੈਂਤੀ ਰੁਪਏ, ਚਾਲੀ ਰੁਪਏ ਤੱਕ ਵੀ ਆਪਾਂ ਨੂੰ ਪੈ ਜਾਂਦੀ ਆ। ਕਈ ਵੀਰ ਅਫੋਰਡ ਨਹੀਂ ਕਰ ਸਕਦੇ ਇਹ ਚੀਜ਼ਾਂ, ਹਨਾ, ਫੀਡ ਚਲੋ ਜ਼ਿਆਦਾ ਮਹਿੰਗੀ ਨਹੀਂ ਪਾ ਸਕਦੇ। ਉਹ ਵੀਰਾਂ ਨੂੰ ਆਪਾਂ ਜਿਹੜੀ ਅੱਜ ਗੱਲਬਾਤ ਪੂਰੀ ਦੱਸਾਂਗੇ, ਤੁਸੀਂ ਕੀ ਪਾਉਣਾ ਕੀ ਨਹੀਂ ਪਾਉਣਾ। ਦੋਸਤੋ, ਜਦੋਂ ਕਣਕ ਦਾ ਸੀਜ਼ਨ ਹੁੰਦਾ ਗਾ, ਠੀਕ ਹੈ ਜੀ, ਜਦੋਂ ਕਣਕ ਆਉਂਦੀ ਹੈਗੀ ਮੰਡੀਆਂ 'ਚ, ਉਦੋਂ ਤੁਸੀਂ ਨੇ ਮੰਡੀ 'ਚ ਜਾਣਾ ਗਾ, ਕਣਕ ਦੀ ਜਿਹੜੀ ਕਿਣਕੀ ਹੁੰਦੀ ਹੈਗੀ, ਕਣਕ ਦੀ ਕਿਣਕੀ ਲੈਣੀ ਹੈ ਆਪਾਂ। ਜਿਸ ਹਿਸਾਬ ਨਾਲ ਤੁਹਾਡੇ ਜਾਨਵਰ ਰੱਖੇ ਹੋਏ ਨੇ, ਜਿੰਨੇ ਵੀ ਜਾਨਵਰ ਰੱਖੇ ਹੋਏ ਨੇ, ਉਸ ਹਿਸਾਬ ਨਾਲ ਤੁਸੀਂ ਕੁਆਂਟਿਟੀ ਉੱਥੋਂ ਕਿਣਕੀ ਦੀ ਚੱਕ ਲਓ। ਉਸ ਸਮੇਂ ਜਿਹੜਾ ਕਿਣਕੀ ਦਾ ਰੇਟ ਬਹੁਤ ਜ਼ਿਆਦਾ ਘੱਟ ਹੁੰਦਾ ਗਾ, ਚਾਰ ਪੰਜ ਰੁਪਏ ਕਿੱਲੋ ਵੀ ਮਿਲ ਜਾਂਦੀ ਹੈ ਆਪਾਂ ਨੂੰ, ਦਸ ਰੁਪਏ ਕਿੱਲੋ ਵੀ ਮਿਲ ਜਾਂਦੀ ਹੈ, ਦਸ ਤੋਂ ਥੱਲੇ ਥੱਲੇ ਮਿਲਦੀ ਹੈ, ਮਤਲਬ ਕਿ ਜ਼ਿਆਦਾ ਮਹਿੰਗੀ ਵੀ ਨਹੀਂ ਹੁੰਦੀ ਉਹ। ਉਹ ਕਿਣਕੀ ਤੁਸੀਂ ਲਿਆ ਕੇ ਆਪਣੀਆਂ ਪੰਜ ਦਸ ਬੋਰੀਆਂ, ਜਿਸ ਹਿਸਾਬ ਨਾਲ ਤੁਹਾਡੇ ਕੋਲ ਜਾਨਵਰ ਨੇ, ਜਿਸ ਹਿਸਾਬ ਨਾਲ ਤੁਹਾਡੇ ਕੋਲ ਫੀਡ ਲੱਗਦੀ ਆ, ਉਸ ਹਿਸਾਬ ਨਾਲ ਤੁਸੀਂ ਜਿਹੜੀਆਂ ਕਿਣਕੀ ਦੇ ਗੱਟੇ ਲਿਆ ਕੇ ਘਰੇ ਰੱਖ ਲਓ, ਉਹ ਅੱਗੇ ਜਾ ਕੇ ਤੁਹਾਡੇ ਬਹੁਤ ਜ਼ਿਆਦਾ ਕੰਮ ਆਉਣਗੇ। ਇੱਕ ਤਾਂ ਉਹ ਮੁਰਗੇ ਖਾਂਦੇ ਬਹੁਤ ਸ਼ੌਂਕ ਨਾਲ ਨੇਗੇ, ਜਿਹੜੀ ਉਹ ਕਣਕ ਦੀ ਛੋਟੇ ਛੋਟੇ ਹਿੱਸੇ ਹੁੰਦੇ ਨੇਗੇ, ਉਹ ਅਲੱਗ ਕਰ ਲਿੱਤੇ ਜਾਂਦੇ ਨੇਗੇ। ਉਹ ਆਪਾਂ ਇਹਨਾਂ ਨੂੰ ਜਦੋਂ ਪਾਵਾਂਗੇ, ਮੈਂ ਇੱਕ ਗੱਟਾ ਲਿਆਂਦਾ ਸੀਗਾ ਪਿਛਲੇ ਸਾਲ, ਸੋ ਇਹਨਾਂ ਨੇ ਬਹੁਤ ਸ਼ੌਂਕ ਨਾਲ ਖਾਧਾ ਗਾ। ਉਹਦੇ ਨਾਲ ਫੀਡ ਦਾ ਖਰਚਾ ਵੀ ਬਿਲਕੁਲ ਜ਼ੀਰੋ ਮੰਨ ਲਓ ਤੁਸੀਂ, ਪੰਜ ਪਰਸੈਂਟ ਹੀ ਰਹਿ ਜਾਂਦਾ ਗਾ, ਠੀਕ ਹੈ ਜੀ। ਅਤੇ ਦੂਸਰਾ ਉਹ 'ਚ ਵਿਟਾਮਿਨ, ਕੈਲਸ਼ੀਅਮ ਬਹੁਤ ਜ਼ਿਆਦਾ ਹੁੰਦੇ ਨੇ, ਠੀਕ ਆ। ਕਣਕ ਇਹ ਸ਼ੌਕ ਨਾਲ ਬਹੁਤ ਖਾਂਦੇ ਨੇ। ਸੋ ਇਸ ਤਰ੍ਹਾਂ ਆਪਾਂ ਜਿਹੜੀ ਉਦੋਂ ਕਿਣਕੀ ਕਣਕ ਦੀ ਖਰੀਦ ਸਕਦੇ ਹਾਂ ਅਤੇ ਬਹੁਤ ਹੀ ਘੱਟ ਰੇਟਾਂ 'ਤੇ। ਉਹ ਆਪਾਂ ਮੰਡੀਆਂ 'ਚੋਂ ਰੇਟ ਪਤਾ ਕਰ ਸਕਦੇ ਹੋ। ਇੱਕ ਪਿੰਡ ਦੀ ਮੰਡੀ 'ਚੋਂ ਨਹੀਂ ਮਿਲਦਾ, ਆਪਾਂ ਹੋਰ ਪਿੰਡੋਂ ਲਿਆ ਸਕਦੇ ਹਾਂ ਜਿੱਥੇ ਆਪਾਂ ਨੂੰ ਘੱਟ ਤੋਂ ਘੱਟ ਮਿਲਦਾ ਗਾ। ਜਿਹੜਾ ਸਾਡੇ ਇੱਥੇ ਕਿਣਕੀ ਦਾ ਰੇਟ ਆ ਪੰਜ ਸੱਤ ਰੁਪਏ ਚੱਲਦਾ ਗਾ, ਤਾਂ ਬਹੁਤ ਮੁਨਾਫੇ, ਕਿੱਥੇ ਤੀਹ ਪੈਂਤੀ ਰੁਪਏ ਕਿੱਲੋ, ਕਿੱਥੇ ਪੰਜ ਸੱਤ ਰੁਪਏ ਕਿੱਲੋ, ਬਹੁਤ ਜ਼ਿਆਦਾ ਅੰਤਰ ਆ ਦੋਸਤੋ। ਦੂਸਰਾ, ਇੱਕ ਤਾਂ ਕਣਕ ਦੀ ਕਿਣਕੀ ਹੋ ਗਈ। ਦੂਸਰਾ, ਜਦੋਂ ਦੋਸਤੋ ਚੌਲਾਂ ਦਾ ਸੀਜ਼ਨ ਹੁੰਦਾ ਗਾ, ਉਦੋਂ ਤੁਸੀਂ ਚੌਲਾਂ ਦੀ ਕਿਣਕੀ ਲੈ ਲਓ, ਠੀਕ ਆ ਜੀ। ਚੌਲਾਂ ਦੀ ਕਿਣਕੀ ਵੀ ਲਗਭਗ ਚਾਰ ਪੰਜ ਰੁਪਏ ਕਿੱਲੋ ਤੋਂ ਲੈ ਕੇ ਸੱਤ ਅੱਠ ਰੁਪਏ ਕਿੱਲੋ ਤੱਕ, ਜ਼ਿਆਦਾ ਤੋਂ ਜ਼ਿਆਦਾ ਜੇਕਰ ਆਪਾਂ ਗੱਲ ਕਰੀਏ ਤਾਂ ਦਸ ਰੁਪਏ ਕਿੱਲੋ ਲਗਾ ਲਓ, ਉਹ ਵੀ ਆਪਾਂ ਨੂੰ ਇਸੇ ਭਾਅ 'ਚ ਮਿਲ ਜਾਂਦੀ ਹੈਗੀ ਅਤੇ ਉਹ ਖਾਂਦੇ ਬਹੁਤ ਸ਼ੌਂਕ ਨਾਲ ਨੇ। ਤੁਸੀਂ ਕਣਕ ਦੀ ਕਿਣਕੀ ਅਤੇ ਚੌਲਾਂ ਦੀ ਕਿਣਕੀ ਨੂੰ ਮਿਕਸ ਕਰਕੇ ਇਹਨਾਂ ਨੂੰ ਤੁਸੀਂ ਉਹ ਪਾ ਸਕਦੇ ਹੋ। ਜੇਕਰ ਤੁਸੀਂ ਫੀਡ 'ਚ ਰਲਾ ਕੇ ਵੀ ਪਾਉਣਾ ਤਾਂ ਵੀ ਪਾ ਸਕਦੇ ਹੋ, ਬਹੁਤ ਹੀ ਸ਼ੌਂਕ ਨਾਲ ਖਾਂਦੇ ਨੇ। ਜਿਹੜੀ ਇਹ ਚੀਜ਼ਾਂ ਆਪਾਂ ਪਾਉਣੇ ਆ, ਇਹਦੇ ਵਿੱਚ ਰਹਿੰਦ ਖੂੰਹਦ, ਕਣਕ ਦੀ ਰਹਿੰਦ ਖੂੰਹਦ ਹੋਰ ਬਹੁਤ ਜ਼ਿਆਦਾ ਜਿਹੜਾ ਉਹ 'ਚ ਆ ਜਾਂਦਾ ਗਾ ਕਿਣਕੀ 'ਚ। ਸੋ ਸਾਰੇ ਇਹਨਾਂ ਨੂੰ ਤੱਤ ਮਿਲਦੇ ਨੇ ਉਹ 'ਚੋਂ, ਉਹ ਬਹੁਤ ਹੀ ਜ਼ਿਆਦਾ ਵਧੀਆ, ਉਹ ਫੀਡ ਦੇ ਮੁਕਾਬਲੇ ਹੀ ਜਾਂਦੀ ਹੈ। ਜੇਕਰ ਇਹਨੂੰ ਕੈਲਸ਼ੀਅਮ, ਵਿਟਾਮਿਨ ਸਾਰਾ ਕੁਛ ਫੀਡ 'ਚੋਂ ਮਿਲਦਾ ਤਾਂ ਉਹ ਵੀ ਉਹ 'ਚੋਂ ਪ੍ਰੋਪਰ ਮਿਲੂਗਾ ਅਤੇ ਉਹ ਖਾਂਦੇ ਬਹੁਤ ਸ਼ੌਕ ਨਾਲ ਨੇ। ਇਸ ਤਰ੍ਹਾਂ ਆਪਾਂ ਜਿਵੇਂ ਕਣਕ ਦੀ ਕਿਣਕੀ ਲਿੱਤੀ, ਉਵੇਂ ਆਪਾਂ ਚੌਲਾਂ ਦੀ ਕਿਣਕੀ ਲਿਆ ਕੇ ਸਟੋਰ ਕਰਕੇ ਰੱਖ ਸਕਦੇ ਹਾਂ। ਇਹ ਬਹੁਤ ਸ਼ੌਕ ਨਾਲ ਖਾਂਦੇ ਨੇ। ਜੇਕਰ ਆਪਾਂ ਇਹ ਦੋ ਆਈਟਮਾਂ ਲਿਆ ਕੇ ਸਟੋਰ ਕਰਕੇ ਰੱਖਾਂਗੇ ਤਾਂ ਮੈਂ ਸਮਝਦਾ ਫੀਡ ਦਾ ਖਰਚਾ ਆਪਣਾ ਅੱਧ ਤੋਂ ਵੀ ਬਹੁਤ ਜ਼ਿਆਦਾ ਘੱਟ ਜਾਊਗਾ। ਇੱਦਾਂ ਆਪਾਂ ਨੂੰ ਥੋੜ੍ਹਾ ਜਿਹਾ ਮੰਡੀਆਂ 'ਚੋਂ ਧਿਆਨ ਨਾਲ ਸਸਤੀ ਜਿਹੜੀ ਕਿਣਕੀ ਆਪਾਂ ਨੂੰ ਖਰੀਦਣੀ ਪਊਗੀ, ਤਾਂ ਜੋ ਆਪਾਂ ਅੱਗੇ ਜਾ ਕੇ ਪ੍ਰੋਫਿਟ ਲੈ ਸਕੀਏ। ਇਸ ਤਰ੍ਹਾਂ ਦੋਸਤੋ ਆਪਾਂ ਨੂੰ ਥੋੜ੍ਹਾ ਬਹੁਤਾ ਉੱਦਮ ਜ਼ਰੂਰ ਕਰਨਾ ਪੈਂਦਾ ਗਾ, ਪਰ ਆਪਾਂ ਸਹੀ ਪੋਲਟਰੀ ਫਾਰਮਿੰਗ ਵੀ ਕਰ ਸਕਦੇ ਹਾਂ ਇਸ ਤਰ੍ਹਾਂ ਦਾ। ਜੇਕਰ ਆਪਾਂ ਨੂੰ ਕਿਤੋਂ ਵੇਸਟ ਮਿਲਦਾ ਉਹ ਚੱਕ ਲਓ, ਸਬਜ਼ੀਆਂ ਦਾ ਰਹਿੰਦ ਖੂੰਹਦ ਉਹ ਚੱਕ ਲਓ, ਠੀਕ ਹੈ ਜੀ, ਉਹ ਬਹੁਤ ਸ਼ੌਂਕ ਨਾਲ ਇਹ ਖਾਂਦੇ ਨੇਗੇ। ਕਿਸੇ ਆਪਾਂ ਘਰ ਦੀ ਜਿਹੜੀ ਸਬਜ਼ੀਆਂ ਦੀ ਰਹਿੰਦ ਖੂੰਹਦ ਹੁੰਦੀ ਹੈਗੀ, ਰੋਟੀਆਂ ਬਚੀਆਂ ਹੋਈਆਂ ਰੋਟੀਆਂ ਉਹ ਪਾ ਦਿਓ, ਉਹ ਬਹੁਤ ਸ਼ੌਂਕ ਨਾਲ ਖਾਂਦੇ ਨੇ ਇਹ। ਸੋ ਦੋਸਤੋ ਇੱਦਾਂ ਦੀਆਂ ਚੀਜ਼ਾਂ ਪਾ ਕੇ ਆਪਾਂ ਬਹੁਤ ਹੀ ਵਧੀਆ ਢੰਗ ਨਾਲ ਇਹਨਾਂ ਨੂੰ ਪਾਲ ਸਕਦੇ ਹਾਂ।
ਸੋ ਇੱਦਾਂ ਦੀਆਂ ਵੀਡੀਓ ਦੇਖਣ ਲਈ ਦੋਸਤੋ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਘੰਟੀ ਦੇ ਬਟਨ ਨੂੰ ਵੀ ਦਬਾ ਦਿਓ ਤਾਂ ਜੋ ਆਪਣੀ ਹਰ ਇੱਕ ਵੀਡੀਓ ਤੁਹਾਡੇ ਕੋਲ ਟਾਈਮ ਸਿਰ ਪਹੁੰਚ ਸਕੇ। ਜੇਕਰ ਹੋਰ ਵੀ ਕਿਸੇ ਵਿਸ਼ੇ ਤੇ ਤੁਹਾਨੂੰ ਵੀਡੀਓ ਚਾਹੀਦੀ ਹੁੰਦੀ ਆ ਤਾਂ ਤੁਸੀਂ ਕਮੈਂਟ ਕਰਕੇ ਉਸ ਵਿਸ਼ੇ ਤੇ ਵੀ ਵੀਡੀਓ ਬਣਵਾ ਸਕਦੇ ਹੋ, ਆਪਾਂ ਤੁਹਾਡੇ ਲਈ ਵੀਡੀਓ ਬਣਾ ਦੇਵਾਂਗੇ। ਸੋ ਵੀਡੀਓ ਨੂੰ ਅੰਤ ਤੱਕ ਦੇਖਣ ਲਈ ਇੱਕ ਵਾਰ ਫੇਰ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।